ਕਿ ਐਨ ਆਰ ਆਈ ਸਭਾ ਦੀ ਪਾਵਰ ਕੀ ਹੈਗੀ ਹੈ, ਕਿਉਂ ਐਨ ਆਰ ਆਈਆਂ ਨੂੰ ਇਹਦੇ ਨਾਲ ਜੁੜਨਾ ਚਾਹੀਦਾ?
ਕਿ ਐਨ ਆਰ ਆਈਜ਼ ਇੱਕ ਘਰ ਆ ਇਹ ਐਨ ਆਰ ਆਈਜ਼ ਦਾ, ਜਿੱਥੇ ਕਿ ਆਪਣੇ ਆਪ ਪ੍ਰੋਬਲਮਸ ਦੱਸ ਸਕਦੇ ਆ ਤੇ ਉਹਨਾਂ ਦਾ ਜਿਹੜਾ ਹੱਲ ਹੈ ਉਹ ਐਡਮਿਨਿਸਟ੍ਰੇਸ਼ਨ ਦੁਆਰਾ ਸੁਣਿਆ ਜਾਂਦਾ।
ਐਨ ਆਰ ਆਈਆਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਜਦੋਂ ਅਸੀਂ ਵਿਦੇਸ਼ ਦੇ ਵਿੱਚ ਚਲੇ ਜਾਂਦੇ, ਪਿੱਛੇ ਜਿਹੜੀ ਸਾਡੀ ਪ੍ਰੋਪਰਟੀ ਹੈ ਉਹ ਕਿਸੇ ਦੇ ਵੱਲੋਂ ਕਬਜ਼ਾ ਕਰ ਲਿਆ ਜਾਂਦਾ ਔਰ ਜਦੋਂ ਅਸੀਂ ਛਡਾਉਂਦੇ ਆ ਕੇ ਤਾਂ ਸਾਨੂੰ ਬੜੀ ਜੱਦੋ-ਜਹਿਦ ਕਰਨੀ ਪੈਂਦੀ ਹੈ।
ਟੂ ਮੇਕ ਸ਼ੋਰ ਕਿ ਜਿਹੜੀਆਂ ਐਨ ਆਰ ਆਈਜ਼ ਦੇ ਮਸਲੇ ਹੈਗੇ ਆ, ਉਹਨਾਂ ਨੂੰ ਵਿਦਇਨ ਦਾ ਟਾਈਮ ਲਾਈਨ ਉਹ ਖਤਮ ਕਰੋ, ਤਾਂ ਕਿ ਐਨ ਆਰ ਆਈਜ਼ ਨੂੰ ਨਿਰਾਸ਼ਾ ਜਿਹੜੀ ਹੈ ਨਾ, ਉਹ ਲੋਕੀ ਆਉਣਾ ਨਹੀਂ ਚਾਹੁੰਦੇ ਵਾਪਸ। ਅੱਛੀ ਤਰ੍ਹਾਂ ਨਾਲ ਉਹਨਾਂ ਦੇ ਜਿਹੜੇ ਕੇਸ ਆ ਉਹਨਾਂ ਦਾ ਨਿਪਟਾਰਾ ਕਰਾਂਗੇ, ਉਹਨਾਂ ਨੂੰ ਪੋਜ਼ਿਟਿਵ ਰਿਜ਼ਲਟ ਮਿਲੂਗਾ ਤੇ ਉਹ ਆਬਵੀਅਸਲੀ ਉਹ ਦੁਬਾਰਾ ਰਿਵਰਸ ਮਾਈਗ੍ਰੇਸ਼ਨ ਵੀ ਕਰਨਗੇ। ਉਹਨਾਂ ਨੂੰ ਲੱਗੂਗਾ ਕਿ ਸਿਸਟਮ ਅੱਛਾ ਆ ਔਰ ਸਾਡਾ ਇਹੀ ਮੋਟਿਵ ਆ।
ਰਿਵਰਸ ਮਾਈਗ੍ਰੇਸ਼ਨ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਬੜੇ ਸਾਰੇ ਲੋਕਾਂ ਨੇ ਰਿਵਰਸ ਮਾਈਗ੍ਰੇਸ਼ਨ ਕੀਤੀ ਵੀ ਹੈ। ਤੁਹਾਨੂੰ ਕੀ ਲੱਗਦਾ ਕਾਰਨ ਕਿੱਥੇ ਕੁ ਨੇ, ਲੋਕ ਆਪਣੇ ਆਪ ਨੂੰ ਫਸਿਆ ਮਹਿਸੂਸ ਕਰਦੇ ਨੇ ਕਿ ਜਾਂ ਵਾਕਈ ਸਿਸਟਮ ਕਰਕੇ ਵਾਪਸ ਨਹੀਂ ਆਉਣਾ ਚਾਹੁੰਦੇ?
N R Is reverse migration ਜਦੋਂ ਕਰਦੇ ਤਾਂ ਉਹਨਾਂ ਨੂੰ ਇੱਕ ਰੀਜ਼ਨ ਚਾਹੀਦਾ। ਉਹ ਰੀਜ਼ਨ ਦੇ ਵਿੱਚ ਇਹ ਵੀ ਹੋ ਸਕਦਾ ਕਿ ਉਹ ਆਪਣੀ ਕੋਈ ਇੰਡਸਟਰੀ ਸਥਾਪਿਤ ਕਰਨਾ ਚਾਹੁੰਦੇ ਹੋਣ ਤੇ ਜਦੋਂ ਉਹਨਾਂ ਨੂੰ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ ਤਾਂ ਉਹ ਬਹੁਤ ਜ਼ਿਆਦਾ ਟਾਇਰਡ ਹੋ ਜਾਂਦੇ।
ਕਿੰਨਾ ਸਮਾਂ ਤੁਸੀਂ ਪੰਜਾਬ ਰਹੋਗੇ, ਕਿੰਨਾ ਸਮਾਂ ਵਿਦੇਸ਼ ਦੇ ਵਿੱਚ?
ਮੇਰਾ ਕੋਈ ਜਾਣ ਦਾ ਪਲਾਨ ਨਹੀਂ ਹੈ ਤੇ ਬਿਲਕੁਲ ਅਸੀਂ ਡਟ ਚੁੱਕੇ ਹਾਂ।
ਅੱਛਾ। ਐਨ ਆਰ ਆਈ ਸਭਾ ਦੀਆਂ ਚੋਣਾਂ ਦੇ ਵਿੱਚ Parvinder Kaur Banga ਵੱਡੇ ਫਰਕ ਦੇ ਨਾਲ ਜਿੱਤ ਹਾਸਲ ਕਰਕੇ ਐਨ ਆਰ ਆਈ ਸਭਾ ਦੇ ਪਹਿਲੇ ਮਹਿਲਾ ਪ੍ਰਧਾਨ ਬਣ ਗਏ ਨੇ। Parvinder Kaur Banga ਸਾਡੇ ਨਾਲ ਮੌਜੂਦ ਹੈਗੇ ਨੇ। ਕੀ ਕੁਝ ਵਿਜ਼ਨ ਹੈਗਾ ਔਰ ਐਨ ਆਰ ਆਈਆਂ ਦੇ ਲਈ ਕੀ ਕੁਝ ਇਹਨਾਂ ਦੇ ਵੱਲੋਂ ਪਲਾਨ ਤਿਆਰ ਕੀਤਾ ਗਿਆ, ਤਾਂ ਸਾਰੀ ਗੱਲਬਾਤ ਕਰਦੇ ਹਾਂ। ਮੇਰੇ ਨਾਲ Parvinder Kaur Banga ਜੀ ਮੌਜੂਦ ਨੇ। ਮੈਮ, ਸਭ ਤੋਂ ਪਹਿਲਾਂ ਤਾਂ ਸਵਾਗਤ ਔਰ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
Thank you ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਕਿਵੇਂ ਮਹਿਸੂਸ ਕਰ ਰਹੇ ਹੋ, ਪਹਿਲੀ ਵਾਰ ਕੋਈ ਲੇਡੀ ਪ੍ਰੈਜ਼ੀਡੈਂਟ ਬਣੇ ਨੇ?
ਸਭ ਤੋਂ ਪਹਿਲਾਂ ਤਾਂ ਰੱਬ ਦਾ ਸ਼ੁਕਰ ਕਰ ਰਹੇ ਹਾਂ ਔਰ ਬੜਾ ਅੱਛਾ ਮਹਿਸੂਸ ਹੋ ਰਿਹਾ ਕਿ ਵੋਟ ਜਿਹੜੀ ਹੈਗੀ ਆ ਉਹ ਬੜੀ ਬਹੁਮਤ ਦੇ ਨਾਲ ਅਸੀਂ ਜਿੱਤੇ ਹਾਂ ਔਰ ਅੱਛੇ ਨੰਬਰ ਜਿਹੜੇ ਸੀਗੇ ਵੋਟ ਕਾਸਟਿੰਗ ਹੋਈ ਆ। ਹਾਂਜੀ,
ਅੱਛਾ, ਬਾਕੀ ਗੱਲਾਂ ਤਾਂ ਮੈਂ ਬਾਅਦ ਚ ਆਉਣਾ। Parvinder Kaur Banga ਹੋਣਾ ਦੀ ਬੈਕਗ੍ਰਾਉਂਡ ਕੀ ਹੈ, ਕਦੋਂ ਤੁਸੀਂ ਵਿਦੇਸ਼ ਦੇ ਵਿੱਚ ਜਾਂਦੇ ਹੋ ਔਰ ਕਿਵੇਂ ਇੰਟਰਸਟ ਪੈਦਾ ਹੋਇਆ ਇਲੈਕਸ਼ਨ ਲੜਨ ਦਾ?
ਮੈਨੂੰ ਅਬਾਊਟ ਵੀਹ ਸਾਲ ਹੋ ਗਏ Australia ਗਏ ਹੋਏ ਤੇ ਹੈਲਥ ਸੈਕਟਰ ਦੇ ਵਿੱਚ ਮੇਰਾ ਹੈ ਬੈਕਗ੍ਰਾਉਂਡ ਔਰ ਇਲੈਕਸ਼ਨਸ ਦੇ ਵਿੱਚ ਜਿਸ ਤਰ੍ਹਾਂ ਮੈਂ ਹਰ ਮੈਂ ਪੰਜਾਬ ਦੇ ਵਿੱਚ ਕਾਫੀ ਮਤਲਬ ਵਿਜ਼ਿਟ ਕਰਦੀ ਰਹਿੰਦੀ ਹਾਂ ਔਰ <clears throat> ਕਾਫੀ ਫਰੀਕੁਐਂਟਲੀ ਮੈਂ ਇੱਥੇ ਰਹਿੰਦੀ ਹਾਂ ਮੋਸਟ ਆਫ the time, ਤੇ ਮੈਨੂੰ ਇਹ ਲੱਗਾ ਕਿ ਐਨ ਆਰ ਆਈ ਦੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ ਉਹ ਬਹੁਤ ਜ਼ਿਆਦਾ ਆ ਤੇ ਜਦੋਂ ਮੈਂ ਆਪਣੇ ਜਿਹੜੇ ਐਨ ਆਰ ਆਈ ਜਿਹੜਾ ਸਰਕਲ ਹੈਗਾ ਸਾਡਾ, ਅਸੀਂ ਉਹਨਾਂ ਨਾਲ ਗੱਲਾਂ ਕਰਦੇ ਹਾਂ ਤੇ ਉਹ ਦੱਸਦੇ ਹੈਗੇ ਕਿ ਸਾਨੂੰ ਆਹ ਪ੍ਰੋਬਲਮਸ ਆ ਰਹੀਆਂ, ਉਹਨਾਂ ਦੇ ਮਸਲੇ ਨਹੀਂ ਹੱਲ ਹੋ ਰਹੇ, ਤਾਂ ਮੈਨੂੰ ਲੱਗਾ ਕਿ ਇਹ ਬੜੀ ਵੱਡੀ ਸਮੱਸਿਆ ਆ ਤੇ ਮਤਲਬ ਮੈਨੂੰ ਕੁਝ ਕਰਨਾ ਚਾਹੀਦਾ ਇਹਦੇ ਵਾਸਤੇ। ਉਹ ਤੋਂ ਮੇਰੀ ਇਹ ਸੋਚ ਜਿਹੜੀ ਸੀਗੀ, ਉਹਨੇ ਮੈਨੂੰ ਪ੍ਰਭਾਵਿਤ ਕੀਤਾ ਕਿ ਮੈਨੂੰ ਇਹ ਸਭਾ ਦੇ ਵਿੱਚ ਜਿਹੜੇ ਇਲੈਕਸ਼ਨਸ ਆ ਰਹੇ ਆ, ਉਹਦੇ ਲਈ ਖੜ੍ਹੇ ਹੋਣਾ ਚਾਹੀਦਾ।
ਹੂੰ ਐਨ ਆਰ ਆਈ ਸਭਾ ਦੀ ਜਿਸ ਤਰੀਕੇ ਨਾਲ ਕਾਰਗੁਜ਼ਾਰੀ ਰਹੀ ਪਿਛਲੇ ਕੁਝ ਸਾਲਾਂ ਦੇ ਵਿੱਚ, ਲੋਕ ਤਾਂ ਇੱਕ ਕਿਸਮ ਦੇ ਨਾਲ ਭੁੱਲ ਹੀ ਗਏ ਸੀਗੇ, ਕਿਉਂਕਿ ਬੜੇ ਸਾਰੇ ਲੋਕਾਂ ਦੀ ਸ਼ਿਕਾਇਤ ਰਹਿੰਦੀ ਸੀ ਜਿਹੜੇ ਵਿਦੇਸ਼ਾਂ ਤੋਂ ਆਉਂਦੇ ਸੀਗੇ ਕਿ ਸੁਣਵਾਈ ਨਹੀਂ ਹੁੰਦੀ ਐਨ ਆਰ ਆਈਆਂ ਦੀ।
ਹਾਂਜੀ,
ਇਹਦੇ ਲਈ ਕੀ ਕੁਝ ਤੁਸੀਂ ਪਲਾਨ ਕਰ ਰਹੇ ਹੋ ਹੁਣ?
ਹਾਂਜੀ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸਭਾ ਜਿਹੜੀ ਹੈਗੀ ਆ, ਇਹਦੀ ਕਾਰਗੁਜ਼ਾਰੀ ਦੇ ਉੱਪਰ ਇਹ ਕਾਫੀ ਜਿਹੜੇ ਸਵਾਲ ਹੈਗੇ ਆ ਉਹ ਚੱਕੇ ਜਾ ਰਹੇ ਆ। ਔਰ ਦੂਸਰਾ ਜਿਹੜਾ ਕੁਐਸਚਨ ਹੈਗਾ ਕਿ ਆਪਾਂ ਜਿਹੜਾ ਅੱਗੇ ਉਹ ਕਾਰਗੁਜ਼ਾਰੀ ਦੇ ਬਾਰੇ ਜਿਹੜੇ ਪਿੱਛੇ ਹੋਏ, ਉਹਦੇ ਬਾਰੇ ਤਾਂ ਮੈਂ ਕੋਈ ਕਮੈਂਟ ਨਹੀਂ ਕਰ ਸਕਦੀ, ਪਰ ਇਹਦਾ ਜਿਹੜੇ ਕੱਲ੍ਹ ਦੇ ਰਿਜ਼ਲਟ ਹੈਗੇ ਆ ਉਹ ਆਪਣੇ ਆਪ ਹੀ ਦਰਸਾ ਰਹੇ ਆ ਵੀ ਜਿਹੜੇ ਸਾਡੇ ਓਪੋਨੈਂਟ ਸੀਗੇ ਉਹਨਾਂ ਦਾ ਕੀ ਪ੍ਰਧਾਨਗੀ ਦੇ ਵਿੱਚ ਜੋ ਉਹਨਾਂ ਦੀ ਕਾਰਗੁਜ਼ਾਰੀ ਰਹੀ ਆ। ਪਰ ਜਿਹੜਾ ਆਉਣ ਵਾਲੇ ਸਾਡੇ ਮੈਨੀਫੈਸਟੋ ਹੈ ਔਰ ਜਿਹੜਾ ਸਾਡਾ ਅਸੀਂ ਜਿਹੜੇ ਪੁਆਇੰਟਸ ਜਿਨ੍ਹਾਂ ਨੂੰ ਕੰਸੀਡਰ ਕੀਤਾ ਕਿ ਅਸੀਂ ਵਨ ਵਿੰਡੋ ਸਰਵਿਸ ਜਿਹੜੀ ਹੈ ਐਨ ਆਰ ਆਈਜ਼ ਲਈ ਉਹ ਪਹਿਲਾਂ ਸੀ ਤੇ ਉਹ ਸਰਵਿਸ ਨੂੰ ਦੁਬਾਰਾ ਜਿਹੜਾ ਹੈਗਾ ਉਹਨੂੰ ਕੀਤਾ ਜਾਵੇ ਸ਼ੁਰੂ। ਔਰ ਸੈਕੰਡਲੀ ਜਿਹੜੀਆਂ ਐਨ ਆਰ ਆਈਜ਼ ਕੋਰਟਸ ਹੈਗੀਆਂ ਆ ਤੇ ਐਨ ਆਰ ਆਈ ਜਿਹੜੇ ਥਾਣੇ ਆ, ਉਹਨਾਂ ਨੂੰ ਐਕਟਿਵ ਕੀਤਾ ਜਾਵੇ ਤਾਂ ਕਿ ਜਿਹੜੇ ਐਨ ਆਰ ਆਈਜ਼ ਇੱਥੇ ਆ ਕੇ ਧੱਕੇ ਨਾ ਖਾਈ ਜਾਣ, ਉਹਨਾਂ ਦੇ ਜਿਹੜੇ ਮਸਲੇ ਹੈਗੇ ਆ ਉਹ ਫੌਰੀ ਤੌਰ ਦੇ ਉੱਪਰ ਜਿਹੜੇ ਆ ਉਹ ਫਿਨਿਸ਼ ਕੀਤੇ ਜਾਣ। ਸਾਡੀ ਐਨ ਆਰ ਆਈ ਮਿਨਿਸਟਰ ਜਿਹੜੇ ਹੈਗੇ ਆ ਮਿਸਟਰ ਧਾਲੀਵਾਲ, ਉਹਨਾਂ ਨਾਲ ਵੀ ਗੱਲ ਹੋਈ ਆ ਔਰ ਉਹ ਵੀ ਸੇਮ ਵਿਚਾਰ ਰੱਖਦੇ ਆ। ਜਿਹੜੀ ਐਨ ਆਰ ਆਈ ਮਿਲਣੀ ਆ ਉਹ ਵੀ ਉਹਨਾਂ ਬਾਰੇ ਉਹਨਾਂ ਨੇ ਕੱਲ੍ਹ ਕਿਹਾ ਸੀਗਾ। ਤੇ ਜਿਹੜੇ ਮਸਲੇ ਹੈਗੇ ਆ ਹੁਣ ਅਸੀਂ ਸਾਡਾ ਇਹ ਜੰਗੀ ਪੱਧਰ ਦੇ ਉੱਪਰ ਜਿਹੜਾ ਇਹ ਕੰਮ ਜਿਹੜਾ ਸ਼ੁਰੂ ਕੀਤਾ ਜਾਏਗਾ ਔਰ ਇਹਦੇ ਵਿੱਚ ਸਾਡਾ ਇਹੀ ਰਹੇਗਾ ਕਿ ਜਿਹੜੇ ਐਨ ਆਰ ਆਈ ਦੇ ਮਸਲੇ ਆ ਉਹ ਜਲਦੀ ਤੋਂ ਜਲਦੀ ਸੁਣੇ ਜਾਣ ਤੇ ਉਹਨਾਂ ਦਾ ਨਿਪਟਾਰਾ ਕੀਤਾ ਜਾਵੇ।
ਅੱਛਾ, ਕੱਲ੍ਹ ਨਤੀਜੇ ਆਏ, ਤੁਹਾਨੂੰ ਤਾਂ ਵੋਟਾਂ ਵਧੀਆ ਪੈ ਗਈਆਂ, ਪਰ ਜਿਵੇਂ ਓਵਰਆਲ VOTING ਦੀ ਗੱਲ ਕਰੀਏ, ਇੱਕ ਸੌ ਅਠਾਹਠ VOTING ਪੋਲ ਜਿਹੜੀ ਹੈ ਹੋਈ, ਪਰ ਚੌਵੀ ਹਜ਼ਾਰ ਦੇ ਕਰੀਬ ਐਨ ਆਰ ਆਈ ਮੈਂਬਰ ਹੈਗੇ ਸੀਗੇ। ਇੰਨੀ ਘੱਟ VOTING ਹੋਣ ਦਾ ਕੀ ਕਾਰਨ ਲੱਗਦਾ ਤੁਹਾਨੂੰ?
ਦੇਖੋ, ਇੱਕ ਇਹਦੇ ਵਿੱਚ ਇਹ ਹੈ ਕਿ ਚੌਵੀ ਹਜ਼ਾਰ ਮੈਂਬਰ ਤਾਂ ਹੈ, ਪਰ ਜਿਹੜੀ ਲਿਸਟ ਹੈਗੀ ਆ ਉਹ ਅਬਾਊਟ ਦੋ ਹਜ਼ਾਰ ਅੱਠ ਜਾਂ ਦੋ ਹਜ਼ਾਰ ਤੋਂ ਨੌ ਤੋਂ ਬਾਅਦ 'ਚ ਰਿਵਾਈਜ਼ ਹੀ ਨਹੀਂ ਹੋਈ ਹੋਈ। ਉਹਨਾਂ ਵਿੱਚੋਂ ਬਹੁਤ ਸਾਰੇ ਜਿਹੜੇ ਮੈਂਬਰਸ ਆ ਉਹ ਉਹਨਾਂ ਦੀ ਡੈਥ ਹੋ ਚੁੱਕੀ ਆ ਜਾਂ ਕਈ ਮੈਂਬਰਸ ਇਹੋ ਜਿਹੇ ਜਿਹੜੇ ਕਿ ਉਹ ਐਗਜ਼ਿਸਟ ਹੀ ਨਹੀਂ ਕਰਦੇ। ਹੁਣ ਜਿਹੜਾ ਦੂਸਰਾ ਕੁਐਸਚਨ ਹੈ ਕਿ ਇੰਨੀ VOTING ਘੱਟ ਕਿਉਂ ਹੋਈ, ਕਿ ਇਹਦੇ ਵਿੱਚ ਜਿਹੜੀ ਪਹਿਲਾਂ ਜਿਹੜੇ ਇਲੈਕਸ਼ਨਸ ਹੁੰਦੇ ਰਹੇ ਆ ਔਰ ਜਿਹੜੇ ਪ੍ਰਧਾਨ ਆਉਂਦੇ ਰਹੇ ਆ, ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਆ ਉਹਦੀ ਵਜ੍ਹਾ ਨਾਲ ਇੱਕ ਵੱਡੀ ਨਿਰਾਸ਼ਾ ਵੀ ਸੀ ਔਰ ਉਹ ਨਿਰਾਸ਼ਾ ਦਾ ਸਾਹਮਣਾ ਜਿਹੜਾ ਹੈਗਾ ਉਹ ਸਾਨੂੰ ਵੀ ਕਰਨਾ ਪਿਆ। ਉਹਦੇ ਕਰਕੇ VOTING ਜਿਹੜੀ ਇਹ ਥੋੜ੍ਹੀ ਜਿਹੀ ਘੱਟ ਤਾਂ ਹੈ, ਪਰ ਜੇ ਆਪਾਂ ਪਹਿਲਾਂ ਦੇ ਲਾਸਟ ਟਾਈਮ ਜਦੋਂ VOTING ਹੋਈ ਸੀ ਉਹਦੇ ਵਿੱਚ ਵੀ ਤਿੰਨ ਸੌ ਤਰੇਹਠ ਵੋਟਸ ਹੋਏ ਸੀਗੇ ਦੋ ਹਜ਼ਾਰ ਵੀਹ ਦੇ ਵਿੱਚ। ਕੱਲ੍ਹ ਵੀ ਜਿਹੜੀ ਪ੍ਰੋਬਲਮ ਇਹ ਆਈ ਕਿ ਇੱਕ ਸੌ ਅੜਸਠ ਵੋਟਸ ਤਾਂ ਕਾਸਟ ਹੋਈਆਂ, ਪਰ ਇਹਦੇ ਵਿੱਚ ਕੀ ਹੋਇਆ ਕਿ ਬਹੁਤ ਸਾਰੀਆਂ ਜਿਹੜੀਆਂ ਵੋਟਰ ਆ ਰਹੇ ਸੀ, ਮੈਨੂੰ ਬਹੁਤ ਸਾਰੀਆਂ ਕਾਲਸ ਆਈਆਂ, ਉਹ ਕਹਿੰਦੇ ਕਿ ਸਾਨੂੰ ਰਸਤੇ ਦੇ ਵਿੱਚੋਂ ਹੀ ਵਾਪਸ ਕਰ ਦਿੱਤਾ ਗਿਆ ਸਾਡੇ ਇੱਕ ਓਪੋਨੈਂਟ ਵੱਲੋਂ ਕਿ ਵੋਟਾਂ ਬੰਦ ਹੋ ਚੁੱਕੀਆਂ। ਤੇ ਕੱਲ੍ਹ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ ਚਾਰ ਸੌ ਤੋਂ ਉੱਪਰ ਜਿਹੜੀ ਉਮੀਦ ਸੀ ਸਾਨੂੰ ਵੀ ਵੋਟਸ ਕਾਸਟ ਹੋਣਗੀਆਂ, ਪਰ ਕਿਉਂਕਿ ਜਿਹੜਾ ਜਦੋਂ ਅਸੀਂ ਕੁਛ ਉਹਨਾਂ ਦੇ ਪਰਦੇ ਜਿਹੜੇ ਫਾਸ਼ ਕੀਤੇ, ਤਾਂ ਉਹਨਾਂ ਦੀ ਵਜ੍ਹਾ ਨਾਲ ਉਹਨਾਂ ਨੇ ਬਾਹਰ ਕਾਫੀ ਹੰਗਾਮਾ ਵੀ ਕੀਤਾ ਤੇ ਉਹਦੀ ਵਜ੍ਹਾ ਨਾਲ ਜਿਹੜੇ ਐਨ ਆਰ ਆਈਜ਼ ਵੋਟ ਕਰਨ ਆਏ ਹੋਏ ਸੀਗੇ, ਉਹਨਾਂ ਨੂੰ ਰਸਤੇ ਦੇ ਵਿੱਚ ਹੀ ਗਲਤ ਮੈਸੇਜ ਚਲਾ ਗਿਆ ਕਿ ਵੋਟਾਂ ਕੈਂਸਲ ਹੋ ਗਈਆਂ। ਉਹਦੀ ਵਜ੍ਹਾ ਨਾਲ ਉਹ ਆਏ ਨਹੀਂ।
ਕਾਰਨ ਕੀ ਸੀਗਾ? ਕੱਲ ਇੱਕ ਇਹ ਵੀ ਐਲੀਗੇਸ਼ਨ ਲੱਗੇ ਕਿ ਵੋਟਾਂ ਪਾਉਣ ਨਹੀਂ ਦਿੱਤੀਆਂ ਗਈਆਂ।
ਹਾਂਜੀ, ਕੱਲ ਸਾਨੂੰ ਬੜੀ ਪ੍ਰੋਬਲਮ ਆਈ ਹੈਗੀ ਕਿ ਜਿਹੜੇ ਸਾਡੇ ਵਿਰੋਧੀ ਸਨ, ਉਹਨਾਂ ਨੇ ਕੱਲ ਉੱਥੇ ਬਾਹਰ ਜਦੋਂ ਅਸੀਂ ਇਹ ਹਾਈਲਾਈਟ ਕੀਤਾ ਕਿ ਜਿਹੜੀਆਂ ਵੋਟਾਂ ਪਾਰਟਿਕੂਲਰ ਨਵੇਂ ਸ਼ਹਿਰ ਤੋਂ ਔਰ ਕੁਝ ਵੋਟਾਂ ਮੋਗੇ ਤੋਂ ਜਿਹੜੀਆਂ ਸਨ, ਉਹ ਨਕਲੀ ਬਣਾਈਆਂ ਗਈਆਂ, ਤੇ ਸਾਡੇ ਕੋਲ ਪ੍ਰੂਫ ਵੀ ਇਹਦੇ ਹੈਗੇ ਆ ਜਿਹੜੇ ਮੈਂ ਕੱਲ ਮੀਡੀਆ ਨੂੰ ਦਿੱਤੇ ਆ। ਉਹ ਵੋਟਾਂ ਜਿਹੜੀਆਂ ਸਨ, ਜਦੋਂ ਅਸੀਂ ਇਹ ਹਾਈਲਾਈਟ ਕੀਤਾ ਔਰ ਐਡਮਿਨਿਸਟ੍ਰੇਸ਼ਨ ਨੇ ਬੜੇ ਜੰਗੀ ਪੱਧਰ ਦੇ ਉੱਪਰ ਇਹਦੇ ਤੇ ਐਕਸ਼ਨ ਲਿਆ, ਤੇ ਉਹ ਵੋਟਾਂ ਇੱਕ ਸੌ ਬਵੰਜਾ ਦੇ ਕਰੀਬ ਗਲਤ ਵੋਟਾਂ ਜਿਹੜੀਆਂ ਸਨ, ਉਹ ਰੋਕ ਦਿੱਤੀਆਂ ਗਈਆਂ, ਉਹ ਨਹੀਂ ਪਾਣ ਦਿੱਤੀਆਂ ਗਈਆਂ। ਉਹਦੀ ਵਜ੍ਹਾ ਨਾਲ ਜਦੋਂ ਉਹਨਾਂ ਨੂੰ ਲੱਗਾ ਕਿ ਸਾਡਾ ਪਰਦਾ ਫਾਸ਼ ਹੋ ਰਿਹਾ, ਤੇ ਉਹ ਬੈਠ ਕੇ ਉਹਨਾਂ ਨੇ ਧਰਨਾ ਦਿੱਤਾ ਉੱਥੇ, ਤੇ ਇਸ ਵਜ੍ਹਾ ਨਾਲ ਉੱਥੇ ਜਿਹੜਾ ਕੱਲ ਹੰਗਾਮਾ ਹੋਇਆ, ਉਹਦਾ ਇਹੀ ਰੀਜ਼ਨ ਸੀਗਾ।
ਅੱਛਾ, ਚੈਲੰਜ ਬਹੁਤ ਸਾਰੇ ਹੋਣਗੇ ਤੁਹਾਡੇ ਲਈ ਵੀ, ਕਿਉਂਕਿ ਸਮੱਸਿਆਵਾਂ ਬਹੁਤ ਨੇ ਐਨ ਆਰ ਆਈਆਂ ਦੀਆਂ। ਸਭ ਤੋਂ ਵੱਡੀ ਜੇਕਰ ਸਮੱਸਿਆ ਦੇਖੀ ਜਾਵੇ ਤਾਂ ਐਨ ਆਰ ਆਈਆਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਜਦੋਂ ਅਸੀਂ ਵਿਦੇਸ਼ ਦੇ ਵਿੱਚ ਚਲੇ ਜਾਂਦੇ, ਪਿੱਛੇ ਜਿਹੜੀ ਸਾਡੀ ਪ੍ਰਾਪਰਟੀ ਹੈ ਉਹ ਕਿਸੇ ਦੇ ਵੱਲੋਂ ਕਬਜ਼ਾ ਕਰ ਲਿਆ ਜਾਂਦਾ ਔਰ ਜਦੋਂ ਅਸੀਂ ਛਡਾਉਂਦੇ ਆ ਕੇ ਤਾਂ ਸਾਨੂੰ ਬੜੀ ਜੱਦੋ-ਜਹਿਦ ਕਰਨੀ ਪੈਂਦੀ ਹੈ। ਇਹਦੇ ਲਈ ਕੀ ਕੁਝ ਕਰ ਰਹੇ ਹੋ ਤੁਸੀਂ?
ਦੇਖੋ, ਇੱਕ ਇਹਦੇ ਵਿੱਚ ਨਾ ਐਨ ਆਰ ਆਈ ਐਕਟ ਜਿਹੜਾ ਹੈ ਉਹ ਡਰਾਫਟਡ ਵੀ ਹੈ, ਤੇ ਜਿਸ ਤਰ੍ਹਾਂ ਮੈਂ ਕਿਹਾ ਕਿ ਜਿਹੜੀ ਇਹ ਸਮੱਸਿਆ ਹੈਗੀ ਆ, ਐਨ ਆਰ ਆਈਜ਼ ਦੇ ਜਿਹੜੇ ਕੋਰਟਸ ਆ, ਜਿਹੜੀਆਂ ਕੋਰਟ ਹੈਗੀਆਂ, ਉਹਨਾਂ ਨੂੰ ਐਨ ਆਰ ਆਈ ਦੇ ਮਸਲੇ ਇੱਕ ਟਾਈਮ ਬਾਉਂਡ ਇੱਕ ਟਾਈਮ ਬਾਉਂਡ ਜਿਹੜਾ ਹੈਗਾ ਉਹਦੇ ਵਿੱਚ ਖਤਮ ਕਰਨੇ ਚਾਹੀਦੇ ਆ। ਇਸ ਤਰ੍ਹਾਂ ਨਹੀਂ ਕਿ ਜਿਹੜੇ ਮਸਲੇ ਹੈਗੇ ਉਹ ਦਸ ਦਸ ਸਾਲ ਚੱਲੀ ਜਾਣ, ਕਿਉਂਕਿ ਐਨ ਆਰ ਆਈਜ਼ ਨੇ ਆਉਣਾ, ਛੁੱਟੀ ਲੈ ਕੇ ਆਉਣਾ, ਲਿਮਟਿਡ ਟਾਈਮ ਹੁੰਦਾ। ਔਰ ਜਿਹੜੇ ਪ੍ਰਾਪਰਟੀਆਂ ਦੇ ਮਸਲੇ ਆ ਜਾਂ ਐਨ ਆਰ ਆਈਜ਼ ਨਾਲ ਰਿਲੇਟਡ ਕੋਈ ਵੀ ਮਸਲੇ ਹੈਗੇ ਆ, ਉਹਨਾਂ ਨੂੰ ਟਾਈਮ ਬਾਉਂਡ ਤਰੀਕੇ ਦੇ ਨਾਲ ਹੱਲ ਕੀਤਾ ਜਾਵੇ। ਔਰ ਸਾਡਾ ਇਹੀ ਉਪਰਾਲਾ ਰਹੇਗਾ ਕਿ ਅਸੀਂ ਸਰਕਾਰ ਦੇ ਨਾਲ ਔਰ ਕਾਨੂੰਨ ਦਾ ਵੀ ਸਹਾਰਾ ਲਵਾਂਗੇ ਅਸੀਂ। We will involve all the respective authorities to make sure ਕਿ ਜਿਹੜੀਆਂ ਐਨ ਆਰ ਆਈਜ਼ ਦੇ ਮਸਲੇ ਹੈਗੇ ਆ, ਉਹਨਾਂ ਨੂੰ ਵਿਦਇਨ ਦਾ ਟਾਈਮ ਲਾਈਨ ਉਹ ਖਤਮ ਕਰੋ, ਤਾਂ ਕਿ ਐਨ ਆਰ ਆਈਜ਼ ਨੂੰ ਨਿਰਾਸ਼ਾ ਜਿਹੜੀ ਆ ਨਾ, ਉਹ ਲੋਕੀ ਆਉਣਾ ਨਹੀਂ ਚਾਹੁੰਦੇ ਵਾਪਸ। ਉਹ ਕਹਿੰਦੇ ਸਾਡੇ ਵੀ ਅਸੀਂ ਬਹੁਤ ਥੱਕ ਚੁੱਕੇ ਆ, ਸਿਸਟਮ ਤੋਂ ਤੰਗ ਆ ਚੁੱਕੇ ਆ। ਤੇ ਜਦੋਂ ਆਪਾਂ ਐਨ ਆਰ ਆਈਜ਼ ਨੂੰ ਅੱਛੀ ਤਰ੍ਹਾਂ ਨਾਲ ਉਹਨਾਂ ਦੇ ਜਿਹੜੇ ਕੇਸ ਆ ਉਹਨਾਂ ਦਾ ਨਿਪਟਾਰਾ ਕਰਾਂਗੇ, ਉਹਨਾਂ ਨੂੰ ਪੋਜ਼ਿਟਿਵ ਰਿਜ਼ਲਟ ਮਿਲੂਗਾ, ਤੇ ਉਹ ਆਬਵੀਅਸਲੀ ਉਹ ਦੁਬਾਰਾ ਰਿਵਰਸ ਮਾਈਗ੍ਰੇਸ਼ਨ ਵੀ ਕਰਨਗੇ। ਉਹਨਾਂ ਨੂੰ ਲੱਗੂਗਾ ਕਿ ਸਿਸਟਮ ਅੱਛਾ ਆ। ਔਰ ਸਾਡਾ ਇਹੀ ਮੋਟਿਵ ਆ ਕਿ ਪੰਜਾਬ ਖਾਲੀ ਹੋ ਰਿਹਾ, ਲੋਕ ਬਾਹਰ ਜਾਈ ਜਾ ਰਹੇ ਆ, and one of the main motive is ਕਿ we have to increase the N R Is ਦੀ ਜਿਹੜੀ ਸੇਫਟੀ ਆ, ਐਨ ਆਰ ਆਈਜ਼ ਦਾ ਜਿਹੜਾ ਉਹਨਾਂ ਨੂੰ ਕੌਨਫੀਡੈਂਸ ਦੁਬਾਰਾ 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 ਉਹਨਾਂ ਨੂੰ ਕਰਨਾ ਕਿ ਤੁਸੀਂ ਵਾਪਸ ਆਓ, ਐਵਰੀਥਿੰਗ is doing well, ਹਨਾ। ਤੇ ਇਹ ਸਾਡਾ ਜਿਹੜਾ ਮੇਨ ਹੈਗਾ ਇਹੀ ਰਹੇਗਾ ਕਿ ਐਨ ਆਰ ਆਈਜ਼ ਦੁਬਾਰਾ ਪੰਜਾਬ ਚ ਆਉਣ, ਉਹਨਾਂ ਦੇ ਮਸਲੇ ਹੱਲ ਕੀਤੇ ਜਾਣ। ਸਰਕਾਰ ਤੇ ਕਾਨੂੰਨ ਦੇ ਅੱਗੇ ਸਾਡੀ ਰਿਕੁਐਸਟ ਹੈਗੀ ਹੈ ਕਿ ਉਹ ਸਾਡਾ ਜਿਹੜਾ ਵੀ ਅਸੀਂ ਰਿਕੁਐਸਟ ਕਰਾਂਗੇ, ਉਹਨੂੰ ਹੱਲ ਕੀਤਾ ਜਾਵੇ।
ਰਿਵਰਸ ਮਾਈਗ੍ਰੇਸ਼ਨ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਬੜੇ ਸਾਰੇ ਲੋਕਾਂ ਨੇ ਰਿਵਰਸ ਮਾਈਗ੍ਰੇਸ਼ਨ ਕੀਤੀ ਵੀ ਹੈ। ਤੁਹਾਨੂੰ ਕੀ ਲੱਗਦਾ ਕਾਰਨ ਕਿੱਥੇ ਕੁ ਨੇ? ਲੋਕ ਆਪਣੇ ਆਪ ਨੂੰ ਫਸਿਆ ਮਹਿਸੂਸ ਕਰਦੇ ਨੇ ਕਿ ਜਾਂ ਵਾਕਈ ਸਿਸਟਮ ਕਰਕੇ ਵਾਪਸ ਨਹੀਂ ਆਉਣਾ ਚਾਹੁੰਦੇ?
ਇਹਦੇ 'ਚ ਨਾ ਦੋ ਇਹਦੇ 'ਚ ਦੋ ਰੀਜ਼ਨ ਹੈ ਜੀ। ਇੱਕ ਰੀਜ਼ਨ ਹੈ ਕਿ ਜਦੋਂ N R Is reverse migration ਜਦੋਂ ਕਰਦੇ ਤਾਂ ਉਹਨਾਂ ਨੂੰ ਇੱਕ ਰੀਜ਼ਨ ਚਾਹੀਦਾ ਉਹ ਰੀਜ਼ਨ ਦੇ ਵਿੱਚ ਇਹ ਵੀ ਹੋ ਸਕਦਾ ਕਿ ਉਹ ਆਪਣੀ ਕੋਈ ਇੰਡਸਟਰੀ ਸਥਾਪਿਤ ਕਰਨਾ ਚਾਹੁੰਦੇ ਹੋਣ ਤੇ ਜਦੋਂ ਉਹਨਾਂ ਨੂੰ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ ਤਾਂ ਉਹ ਬਹੁਤ ਜ਼ਿਆਦਾ ਟਾਇਰਡ ਹੋ ਜਾਂਦੇ ਕਿ ਕਿਉਂਕਿ ਐਨ ਆਰ ਆਈ ਤੁਸੀਂ ਤੁਹਾਨੂੰ ਇੱਕ ਸਿਸਟਮ ਦਾ ਨਹੀਂ ਪਤਾ ਹੁੰਦਾ। ਤੇ ਸਾਡਾ ਇੱਕ ਪਹਿਲਾਂ ਐਨ ਆਰ ਆਈ ਸਭਾ ਦੇ ਵਿੱਚ ਇੱਕ ਵਨ ਵਿੰਡੋ ਸਰਵਿਸ ਵੀ ਸ਼ੁਰੂ ਕੀਤੀ ਗਈ ਸੀ, ਜਿਹਦੇ ਵਿੱਚ ਕਿ ਉਹਨਾਂ ਨੂੰ ਜੇ ਕਿਸੇ ਨੇ ਆਪਣੀ ਇਨਵੈਸਟਮੈਂਟ ਕਰਨੀ ਆ ਤੇ ਉਹਨਾਂ ਨੂੰ ਪ੍ਰੋਪਰ ਉੱਥੇ ਹੀ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਸੀ। ਤੇ ਜਦੋਂ ਐਨ ਆਰ ਆਈਜ਼ ਜੇ ਦੁਬਾਰਾ ਸਭਾ ਆਪਾਂ ਇਹਦੇ ਸਕਸੈਸਫੁਲ ਰਹਿੰਦੇ ਆ ਔਰ ਜਿਹੜਾ ਮੇਰਾ ਪੂਰਾ ਕੋਸ਼ਿਸ਼ ਰਹੇਗੀ, ਤੇ ਉਹਦੇ ਵਿੱਚ ਕੀ ਹੋਏਗਾ ਕਿ ਉਹ ਜਦੋਂ ਦੁਬਾਰਾ ਆਉਂਦੇ ਆ, ਆਪਣੇ ਐਨ ਆਰ ਆਈਜ਼ ਨੇ ਕਿਸੇ ਨੇ ਉਦਯੋਗ ਸਥਾਪਿਤ ਕਰਨਾ ਆ, ਤੇ they can come here, they can discuss in one office, they can put their application and everything can be resolved at one point. ਤੇ ਉਹਦੇ ਨਾਲ ਉਹਨਾਂ ਨੂੰ ਇੱਕ ਸੇਫ ਉਹਨਾਂ ਨੂੰ ਇੱਕ ਮੈਂਟਲ ਪੀਸ ਵੀ ਹੋਏਗਾ ਕਿ ਮੈਨੂੰ ਅਲੱਗ-ਅਲੱਗ ਥ- ਜਗ੍ਹਾ ਤੇ ਨਹੀਂ ਜਾਣਾ ਪੈਣਾ and it can be resolved easily. ਤੇ ਆਬਵੀਅਸਲੀ ਉਹ ਐਨ ਆਰ ਆਈ ਇਨਵੈਸਟ ਵੀ ਕਰਨਗੇ। ਜਦੋਂ ਐਨ ਆਰ ਆਈ ਇਨਵੈਸਟ ਕਰਨਗੇ, ਉਹਦੇ ਨਾਲ ਕਿ ਪੰਜਾਬ ਦੀ ਜਿਹੜੀ ਹੈਗੀ ਆ ਅਨਇੰਪਲੋਇਮੈਂਟ ਹੈ, ਯੂਥ ਆ, ਉਹਨਾਂ ਨੂੰ ਅੱਛਾ ਇੰਪਲੋਇਮੈਂਟ ਮਿਲੇਗਾ ਔਰ obviously it will help the state, it will help the N R Is, ਤੇ ਸਭ ਦਾ ਹੀ ਇਹਦੇ ਵਿੱਚ ਹੈ ਬੈਨੀਫਿਟ।
ਉਮੀਦ ਕਰ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਨ ਆਰ ਆਈ ਸਭਾ ਦੇ ਵਿੱਚ ਹੀ ਸਾਰੇ ਕੰਮ ਐਨ ਆਰ ਆਈਆਂ ਦੇ ਹੋਣ ਕਰਨਗੇ?
ਇਸ ਤਰ੍ਹਾਂ ਦੇਖੋ, ਜਿਹੜਾ ਐਨ ਆਰ ਆਈ ਸਭਾ ਹੈ, ਇਹਦੇ 'ਚ ਐਜ਼ ਸੱਚ ਕੋਈ ਅਥਾਰਟੀ ਨਹੀਂ ਹੈ, ਪਰ ਇਹਦੇ ਵਿੱਚ ਕੀ it's a bridge, it's bridge ਹੈ ਕਿ ਜਿਹਦੇ ਵਿੱਚ ਕਿ ਤੁਸੀਂ ਐਨ ਆਰ ਆਈਜ਼ ਦੇ ਮਸਲੇ ਸਰਕਾਰ ਦੇ ਤੱਕ ਇੱਕ ਅੱਛੇ ਪਲੇਟਫਾਰਮ ਦੇ ਥਰੂ ਪਹੁੰਚਾ ਸਕਦੇ ਆ। ਤੇ ਸਾਡਾ ਜਿਹੜਾ ਮੇਨ ਮੋਟਿਵ ਹੈ ਕਿ ਐਨ ਆਰ ਆਈ ਸਭਾ ਦਾ ਜਿਹੜਾ ਪਲੇਟਫਾਰਮ ਹੈ, ਇਹਨੂੰ ਅ- ਇਸ ਤਰੀਕੇ ਨਾਲ ਯੂਜ਼ ਕੀਤਾ ਜਾਏ ਕਿ ਐਨ ਆਰ ਆਈ ਦੇ ਜਿਹੜੇ ਸਾਰੇ ਮਸਲੇ ਹੈ, ਉਹਨਾਂ ਦੇ ਹਿੱਤਾਂ ਦੇ ਵਿੱਚ ਕੰਮ ਕੀਤਾ ਜਾ ਸਕੇ। ਤੇ ਇਹ ਜਦੋਂ ਪਲੇਟਫਾਰਮ ਨੂੰ ਅਸੀਂ ਦੁਬਾਰਾ ਰਿਵਾਈਵ ਕਰਾਂਗੇ, it will take some time, revive ਕਰਕੇ ਜਿਹੜੇ ਅਲੱਗ-ਅਲੱਗ ਮਸਲੇ ਹੈ, ਸਾਡੀਆਂ ਹੁਣ ਮੀਟਿੰਗਸ ਅਗਲੇ ਹਫਤੇ ਤੋਂ ਸ਼ੁਰੂ ਹੋ ਜਾਣੀਆਂ ਤੇ ਆਪਾਂ ਇੱਕ ਵਨ ਮੰਥ ਜਿਹੜਾ ਇੱਥੇ ਸਪੈਂਡ ਕਰਾਂਗੇ, ਵਨ ਟੂ ਮੰਥਸ, ਤੇ ਉਹਦੇ ਅਕੋਰਡਿੰਗਲੀ ਫਿਰ ਆਪਾਂ ਪ੍ਰਾਇਓਰਿਟੀ ਵਾਈਜ਼ ਜਿਹੜਾ ਹੈ ਉਹ ਕੰਮ ਕਰਨਾ ਸ਼ੁਰੂ ਕਰ ਦੇਣਾ।
ਤੁਸੀਂ ਵੀ ਆਪਣਾ ਫਿਰ ਸ਼ਡਿਊਲ ਸੈੱਟ ਕਰ ਰਹੇ ਹੋ ਹੁਣ, ਕਿੰਨਾ ਸਮਾਂ ਤੁਸੀਂ ਪੰਜਾਬ ਰਹੋਗੇ, ਕਿੰਨਾ ਸਮਾਂ ਵਿਦੇਸ਼ ਦੇ ਵਿੱਚ?
ਦੇਖੋ, ਮੈਂ ਤਾਂ ਪੰਜਾਬ ਦੇ ਵਿੱਚ, ਦੇਖੋ, ਸਾਡੀ ਇੱਕ ਐਫੀਡੇਵਿਟ ਹੁੰਦਾ ਜਦੋਂ ਸਾਈਨ ਕਰਦੇ ਆ when we apply for the nomination ਕਿ ਸਾਨੂੰ ਨੌਂ ਮਹੀਨੇ we have to be working in the Sabha. ਤੇ ਮੇਰਾ ਕੋਈ ਜਾਣ ਦਾ ਪਲਾਨ ਨਹੀਂ ਹੈ ਤੇ ਬਿਲਕੁਲ ਅਸੀਂ ਡਟ ਚੁੱਕੇ ਹਾਂ ਮੈਦਾਨ ਦੇ ਵਿੱਚ। ਤੇ ਬਿਲਕੁਲ ਮੈਂ ਆਫਿਸ ਮੰਡੇ ਨੂੰ, ਰੱਬ ਮਿਹਰ ਰੱਖੇ, ਤੇ I will discuss with the authorities and administration so that I can take the in charge officially on Monday.
ਇੱਕ ਸਵਾਲ ਹੋਰ ਹੈ ਇੰਪੋਰਟੈਂਟ ਕਿ ਜਿਵੇਂ ਚੌਵੀ ਹਜ਼ਾਰ ਦੇ ਕਰੀਬ ਮੈਂਬਰ ਹੈਗੇ ਨੇ ਐਨ ਆਰ ਆਈ ਸਭਾ ਦੇ, ਪਰ ਜੇਕਰ ਪੰਜਾਬੀਆਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਹੈਗੇ ਨੇ। ਐਨ ਆਰ ਆਈ ਸਭਾ ਦੇ ਨਾਲ ਜੁੜੇ ਨਾ ਹੋਣ ਦਾ ਕਾਰਨ ਤੁਹਾਨੂੰ ਕੀ ਲੱਗਦਾ ਕਿ ਜਾਂ ਉਸ ਤਰੀਕੇ ਦੇ ਨਾਲ ਉਹਨਾਂ ਨੂੰ ਜਾਣਕਾਰੀ ਨਹੀਂ ਮੁਹੱਈਆ ਕਰਵਾਈ ਜਾ ਰਹੀ?
ਅ, ਇਹਦੇ ਵਿੱਚ ਦੋ ਚੀਜ਼ਾਂ ਹੈ। ਇੱਕ ਤਾਂ ਹੈ ਕਿ ਜਦੋਂ ਸਭਾ ਛਿਆਨਵੇਂ ਸਤਾਨਵੇਂ ਦੇ ਵਿੱਚ ਐਗਜ਼ਿਸਟੈਂਸ ਚ ਆਈ ਸੀ, ਉਦੋਂ ਅ, ਕਾਫੀ ਮੈਂਬਰ ਜੁੜੇ ਸਨ। ਉਸ ਤੋਂ ਬਾਅਦ ਵਿੱਚ ਲੋਕਾਂ ਦੇ ਵਿੱਚ ਅ, ਜਿਹੜਾ ਅਵੇਅਰਨੈਸ ਵੀ ਨਹੀਂ ਹੈਗੀ ਕਿਸੇ ਨੂੰ, ਬਹੁਤ ਨਾਟ ਕਿਸੇ ਨੂੰ ਬਟ ਬਹੁਤ ਜਿਹੜੀ ਇਹਦੀ ਅਵੇਅਰਨੈਸ ਨਹੀਂ ਕੀਤੀ ਗਈ ਐਨ ਆਰ ਆਈ ਸਭਾ ਦੀ। ਔਰ ਇਹ ਇੱਕ ਤਾਂ ਹੁਣ ਸਾਡਾ ਜਿਹੜਾ ਹੈਗਾ ਕਿ ਆਪਾਂ ਜਾਣੂ ਕਰਾਵਾਂਗੇ ਕਿ ਐਨ ਆਰ ਆਈ ਸਭਾ ਕੀ ਕੀ ਕਰ ਸਕਦੀ ਹੈ ਐਨ ਆਰ ਆਈਜ਼ ਲਈ, ਤੇ ਆਪਾਂ ਮੋਰ ਜਿਹੜੇ ਲੋਕ ਜ਼ਿਆਦਾ ਜਿਹੜੇ ਐਨ ਆਰ ਆਈਜ਼ ਹੈਗੇ ਆ, ਉਹ ਜੋੜਾਂਗੇ ਆਪਾਂ ਨਾਲ ਇਹਦੇ। ਪਰ ਪਿੱਛੇ ਸਮੇਂ ਤੋਂ ਕਾਫੀ ਦੋ ਮਤਲਬ ਕਾਫੀ ਸਾਲਾਂ ਤੋਂ ਐਨ ਆਰ ਆਈ ਸਭਾ ਨਾਲ ਲੋਕਾਂ ਦਾ ਜਿਹੜਾ ਜੁੜਨਾ ਬੰਦ ਹੋ ਗਿਆ, ਕਿਉਂਕਿ ਉਹਨਾਂ ਵਿੱਚ ਨਿਰਾਸ਼ਾ ਵੀ ਸੀ ਤੇ ਇਲੈਕਸ਼ਨਸ ਨਹੀਂ ਹੋਏ, ਮਤਲਬ ਦੋ ਹਜ਼ਾਰ ਤੇਰਾਂ ਤੋਂ ਬਾਅਦ 'ਚ ਤਾਂ ਦੋ ਹਜ਼ਾਰ ਸਤਾਈ ਈਅਰ ਇਲੈਕਸ਼ਨਸ ਨਹੀਂ ਹੋਏ, ਤਾਂ ਇਹ ਕਾਫੀ ਵੱਡੀ ਇੱਕ ਪ੍ਰੋਬਲਮ।
ਮੈਂ ਚਾਹੁੰਦਾ ਕਿ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਜੇਕਰ ਤੁਸੀਂ ਐਕਸਪਲੇਨ ਕਰ ਦਿਓ, ਕਿਉਂਕਿ ਬੜੇ ਸਾਰੇ ਐਨ ਆਰ ਆਈ ਵੀ ਦੇਖਦੇ ਹੋਣਗੇ, ਕਿ ਐਨ ਆਰ ਆਈ ਸਭਾ ਦੀ ਪਾਵਰ ਕੀ ਹੈਗੀ ਹੈ, ਕਿਉਂ ਐਨ ਆਰ ਆਈਆਂ ਨੂੰ ਇਹਦੇ ਨਾਲ ਜੁੜਨਾ ਚਾਹੀਦਾ?
ਐਨ ਆਰ ਆਈ ਸਭਾ ਇੱਕ ਬੜਾ ਹੀ ਸਟਰੋਂਗ ਪਲੇਟਫਾਰਮ ਹੈ। ਇਹ ਇੱਕ ਐਨ ਆਰ ਆਈਜ਼ ਦੁਆਰਾ ਸਥਾਪਿਤ ਕੀਤੀ ਗਈ ਸੰਸਥਾ ਹੈ, ਜਿਹਦੇ ਵਿੱਚ ਕਿ ਇਹਦੇ ਜਿਹੜੇ ਪੈਟਰਨ ਹੈਗੇ ਆ ਉਹ ਚੀਫ ਮਿਨਿਸਟਰ ਹਨ। ਇਹ ਇੱਕ ਸੰਸਥਾ ਹੈਗੀ ਆ ਜਿਹਦੇ ਵਿੱਚ ਕਿ ਐਨ ਆਰ ਆਈਜ਼ ਇੱਕ ਘਰ ਆ ਇਹ ਐਨ ਆਰ ਆਈਜ਼ ਦਾ, ਜਿੱਥੇ ਕਿ ਆਪਣੇ ਆਪ ਪ੍ਰੋਬਲਮਸ ਦੱਸ ਸਕਦੇ ਆ ਤੇ ਉਹਨਾਂ ਦਾ ਜਿਹੜਾ ਹੱਲ ਹੈ ਉਹ ਐਡਮਿਨਿਸਟ੍ਰੇਸ਼ਨ ਦੁਆਰਾ ਸੁਣਿਆ ਜਾਂਦਾ। ਤੇ ਇਹ ਇੱਕ ਪਲੇਟਫਾਰਮ ਐਨ ਆਰ ਆਈ ਸਭਾ ਜਿਹੜੀ ਆ ਉਹ ਐਨ ਆਰ ਆਈਜ਼ ਦੇ ਹਿੱਤਾਂ ਵਾਸਤੇ ਐਨ ਆਰ ਆਈਜ਼ ਦੁਆਰਾ ਹੀ ਬਣਾਈ ਗਈ ਆ।
ਹੂੰ ਅੱਛਾ, ਜਿਵੇਂ ਪਿਛਲੇ ਦਿਨੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਐਨ ਆਰ ਆਈ ਮਿਲਣੀਆਂ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਜਾ ਰਹੀ ਹੈ, ਇਹਦੇ ਵਿੱਚ ਕੀ ਕੁਝ ਰਹੇਗਾ?
ਇਹਦੇ ਬਾਰੇ ਹਾਲੇ ਸਾਡੀ ਕੋਈ ਕੱਲ ਸਾਡੀ ਡਿਸਕਸ਼ਨ ਇੰਨੀ ਡੀਪਲੀ ਨਹੀਂ ਹੋਈ, ਕਿਉਂਕਿ ਮੰਥ ਇਹ ਜਿਸ ਤਰ੍ਹਾਂ ਕੱਲ੍ਹ ਹੀ ਸਾਨੂੰ ਉਹ ਕੰਗ੍ਰੈਚੁਲੇਸ਼ਨਸ ਕਰਨ ਆਏ ਤੇ ਮੈਨੂੰ ਇਹ ਧਿਆਨ ਦੇ ਵਿੱਚ ਲਿਆਂਦਾ ਗਿਆ ਕਿ ਐਨ ਆਰ ਆਈ ਮਿਲਣੀਆਂ ਜਿਹੜੀਆਂ ਹੈਗੀਆਂ ਉਹ ਹੋਣੀਆਂ, ਪਰ ਪਹਿਲਾਂ ਵੀ ਐਨ ਆਰ ਆਈ ਮਿਲਣੀਆਂ ਹੋਈਆਂ ਹੈਗੀਆਂ। ਉਹਦੇ ਵਿੱਚ ਸਾਡਾ ਇਹੀ ਰਹੇਗਾ ਕਿ ਅੱਗੇ ਤੋਂ ਜਿਹੜਾ ਏਜੰਡਾ ਹੈਗਾ ਕਿ ਜਿਹੜੇ ਐਨ ਆਰ ਆਈਜ਼ ਦੇ ਮਸਲੇ ਆ ਉਹ ਮਿਲਣੀਆਂ ਦੇ ਵਿੱਚ ਸੁਣੇ ਜਾਣ, ਤਾਂ ਕਿ ਉਹਨਾਂ ਦਾ ਨਿਪਟਾਰਾ ਜਿਹੜਾ ਹੈਗਾ ਉੱਥੇ ਹੀ ਕਰ ਦਿੱਤਾ ਜਾਵੇ।
ਹੂੰ ਠੀਕ ਹੈ ਮੈਮ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਐਨ ਆਰ ਆਈ ਸਭਾ ਦੇ ਨਵੇਂ ਪ੍ਰੈਜ਼ੀਡੈਂਟ Parvinder Kaur Banga ਹੈਗੇ ਨੇ, ਜਿਨ੍ਹਾਂ ਨੇ ਹੁਣ ਚਾਰਜ ਸੰਭਾਲਣਾ। ਤਾਂ ਕੱਲ੍ਹ ਹੀ ਵੱਡੇ ਫਰਕ ਦੇ ਨਾਲ ਇਹਨਾਂ ਨੇ ਜਿੱਤ ਹਾਸਲ ਕੀਤੀ ਸੀਗੀ। ਤਾਂ ਐਨ ਆਰ ਆਈਆਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੈਗੀਆਂ ਨੇ, ਜਿਨ੍ਹਾਂ ਨੂੰ ਲੈ ਕੇ ਇਹਨਾਂ ਦੇ ਵੱਲੋਂ ਪਲਾਨ ਤਿਆਰ ਕੀਤਾ ਗਿਆ ਕਿ ਐਨ ਆਰ ਆਈਆਂ ਦੀ ਜਿਹੜੀ ਖੱਜਲ ਖੁਆਰੀ ਹੁੰਦੀ ਸੀਗੀ ਪੰਜਾਬ ਦੇ ਵਿੱਚ ਆ ਕੇ, ਜਦੋਂ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਂਦੇ ਸੀਗੇ ਸੁਣਵਾਈ ਨਹੀਂ ਸੀ ਹੁੰਦੀ, ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਕੰਮ ਕੀਤਾ ਜਾ ਰਿਹਾ ਤਾਂ ਜੋ ਜਦੋਂ ਐਨ ਆਰ ਆਈ ਪੰਜਾਬ ਦੇ ਵਿੱਚ ਆਉਣ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਸਾਹਿਬ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜਲੰਧਰ।